ਸ਼ਹੀਦ ਕੌਮਾਂ ਦਾ ਸਰਮਾਇਆ ਹੁੰਦੇ ਨੇ ਤੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਅਜਿਹੀ ਹੀ ਇੱਕ ਸ਼ਹੀਦ ਦੀ ਸਮਾਧ ਤੇ ਪਹੁੰਚੇ ਹਾਂ, ਜਿਸ ਨੂੰ ਸਿੱਖ ਰਾਜ ਦਾ ਆਖਰੀ ਥੰਮ੍ਹ ਕਿਹਾ ਜਾਂਦਾ ਹੈ। ਇਹ ਸਮਾਧ ਅਟਾਰੀ ਦੇ ਵਿੱਚ ਸਥਿਤ ਹੈ ਤੇ ਇਹ ਉਸ ਯੋਧੇ ਦੀ ਸਮਾਧ ਹੈ ਜਿਸ ਦਾ ਨਾਮ ਹੈ sham singh atari। Sham Singh Attari ਦਾ ਜਿਹੜਾ ਰਿਸ਼ਤਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਬਹੁਤ ਖਾਸ ਸੀ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਦੇ ਨਾਲ sham singh atari ਦੀ ਪੁੱਤਰੀ ਬੀਬੀ ਨਾਨਕੀ ਦਾ ਵਿਆਹ ਹੋਇਆ ਸੀ। ਸੋ ਜਿਹੜੇ ਇੱਕ ਤਾਂ ਕੁੜਮਾਚਾਰੀ ਸੀ, ਦੂਸਰਾ ਉਹਨਾਂ ਦੀ ਜਿਹੜੀ ਜੋ sham singh atari ਨੇ ਉਹ ਛੋਟੀ ਉਮਰ ਦੇ ਵਿੱਚ ਹੀ ਮਹਾਰਾਜੇ ਦੇ ਦਰਬਾਰ ਦੇ ਵਿੱਚ ਕੰਮ ਕਰਨ ਲੱਗ ਗਏ, ਨੌਕਰੀ ਕਰਨ ਲੱਗ ਗਏ। ਯੋਧੇ ਸਨ ਵੱਡੇ ਤੇ ਉਹਨਾਂ ਜਿਹੜੀ ਖਾਸ ਉਹਨਾਂ ਦੀ ਜਗ੍ਹਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਰ- ਦੇ ਦਰਬਾਰ ਦੇ ਵਿੱਚ ਉਹਨਾਂ ਦੀ ਇੱਕ ਖਾਸ ਜਗ੍ਹਾ ਸੀ। ਸੋ ਅਜੇ ਇਸ ਸਮਾਧ ਤੇ ਪਹੁੰਚੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਸਿੱਖ ਰਾਜ ਦੇ ਆਖਰੀ ਥੰਮ੍ਹ sham singh atari ਦੀ ਸਮਾਧ। ਸੰਨ ਅਠਾਰਾਂ ਸੌ ਤਿੰਨ ਈਸਵੀ ਦੇ ਵਿੱਚ sham singh atariwala ਨੇ ਸ਼ੇਰੇ ਪੰਜਾਬ ਦੀ ਨੌਕਰੀ ਸ਼ੁਰੂ ਕੀਤੀ। ਸੰਨ ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਸ਼ਾਮ ਸਿੰਘ ਨੇ ਮੁਲਤਾਨ ਦੇ ਆਖਰੀ ਹਮਲੇ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਸੀ। ਇਸ ਪਿੱਛੋਂ ਇਸ ਸਰਦਾਰ ਦੀਆਂ ਧੁੰਮਾਂ ਦੂਰ ਦੂਰ ਤੱਕ ਪੈਣੀਆਂ ਸ਼ੁਰੂ ਹੋਈਆਂ। ਸ਼ੇਰੇ ਪੰਜਾਬ ਦੇ ਤੋਪਖਾਨੇ ਦੀ ਇੱਕ ਛੋਟੀ ਜਿਹੀ ਟੁਕੜੀ ਦਾ ਸਰਦਾਰ ਬਣਿਆ sham singh atariwala। ਇਸ ਨੇ ਦੁਸ਼ਮਣਾਂ ਦੀਆਂ ਸਫਾਂ ਉੱਤੇ ਇੰਨੇ ਜ਼ੋਰ ਨਾਲ ਗੋਲੀਬਾਰੀ ਕੀਤੀ ਕਿ ਦੁਸ਼ਮਣਾਂ ਦੇ ਛੱਕੇ ਛੁੱਟ ਗਏ। ਮੁਲਤਾਨ ਦਾ ਕਿਲ੍ਹਾ ਫਤਿਹ ਹੋ ਗਿਆ। ਸ਼ਾਮ ਸਿੰਘ ਨੂੰ ਇਸ ਲੜਾਈ ਵਿੱਚ ਤਲਵਾਰ ਦਾ ਜ਼ਖਮ ਵੀ ਲੱਗਾ। ਸੰਨ ਅਠਾਰਾਂ ਸੌ ਉੱਨੀ ਈਸਵੀ ਵਿੱਚ ਇਹ ਕਸ਼ਮੀਰ ਦੀ ਲੜਾਈ ਵਿੱਚ ਸ਼ਾਮਲ ਹੋਏ ਤੇ ਜਿੱਤ ਪ੍ਰਾਪਤ ਕੀਤੀ। ਫਿਰ ਅਠਾਰਾਂ ਸੌ ਇਕੱਤੀ ਈਸਵੀ ਦੇ ਵਿੱਚ ਜਦੋਂ ਰੋਪੜ ਵਾਲੇ ਸਥਾਨ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਲਾਰਡ ਵਿਲੀਅਮ ਬੈਂਟਿਕ ਦੇ ਨਾਲ ਮੁਲਾਕਾਤ ਹੋਈ, ਜਿਸ ਦੇ ਵਿੱਚ ਸਤਲੁਜ ਦੀ ਸੰਧੀ ਨੂੰ ਲੈ ਕੇ ਗੱਲਬਾਤ ਹੋਈ ਸੀ, ਤੇ ਇੱਥੇ ਵੀ sham singh atariwala ਸ਼ੇਰੇ ਪੰਜਾਬ ਦੇ ਨਾਲ ਰਹੇ। ਫਿਰ ਸੰਨ ਅਠਾਰਾਂ ਸੌ ਚੌਂਤੀ ਈਸਵੀ ਵਿੱਚ ਸਰਹੱਦ ਦੇ ਪਠਾਣਾਂ ਨੇ ਮਹਾਰਾਜੇ ਦੀ ਹਕੂਮਤ ਵਿਰੁੱਧ ਬਗਾਵਤ ਕਰ ਰੱਖੀ ਸੀ। ਮਹਾਰਾਜੇ ਨੇ ਉਹਨਾਂ ਨਾਲ ਕਈ ਲੜਾਈਆਂ ਵੀ ਲੜੀਆਂ ਤੇ ਉਹਨਾਂ ਸਾਰੀਆਂ ਲੜਾਈਆਂ ਵਿੱਚ sham singh atariwala ਨੇ ਸ਼ਾਮਲ ਹੋ ਕੇ ਕਈ ਕਾਰਨਾਮੇ ਵਿਖਾਏ। ਕਿਸੇ ਕਾਰਨ ਕੁਝ ਚਿਰ ਲਈ ਮਹਾਰਾਜਾ ਸਾਹਿਬ ਨਾਲ ਇਹ ਨਾਰਾਜ਼ ਵੀ ਰਹੇ, ਪਰ ਬਾਅਦ ਵਿੱਚ ਆਪਸ ਦੇ ਵਿੱਚ ਜੋ ਨਾਰਾਜ਼ਗੀ ਸੀ ਉਹ ਦੂਰ ਵੀ ਹੋ ਗਈ। ਸੰਨ ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ sham singh atariwala ਦੀ ਧੀ ਬੀਬੀ ਨਾਨਕੀ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰੇ ਕੰਵਰ ਨੌ ਨਿਹਾਲ ਸਿੰਘ ਨਾਲ ਹੋਇਆ ਤੇ sham singh atariwala ਦਾ ਇਸ ਵਿਆਹ ਦੇ ਵਿੱਚ ਪੰਦਰਾਂ ਲੱਖ ਰੁਪਇਆ ਖਰਚ ਹੋਇਆ। ਇੱਕ ਹੋਰ ਹੈਰਾਨੀ ਦੀ ਗੱਲ ਦੱਸ ਦਿੰਦੇ ਹਾਂ ਕਿ ਭਾਵੇਂ ਕਿ ਸਿੱਖ ਰਾਜ ਦਾ ਉਹ ਬਹੁਤ ਹੀ ਮਹਿੰਗਾ ਵਿਆਹ, ਸਭ ਤੋਂ ਵੱਡਾ ਵਿਆਹ ਗਿਣਿਆ ਜਾਂਦਾ ਹੈ, ਤੇ ਹੈਰਾਨੀ ਦੀ ਗੱਲ ਇਹ ਹੈ ਕਿ ਅਠਾਰਾਂ ਸੌ ਚਾਲੀ ਈਸਵੀ ਵਿੱਚ ਪਾਇੰਦਾ ਖਾਂ ਨੇ ਹਜ਼ਾਰੇ ਵਾਲੇ ਪਾਸੇ ਬਗਾਵਤ ਕਰ ਦਿੱਤੀ ਤੇ ਲੁੱਟ ਮਾਰ ਉਸ ਦਾ ਕਿੱਤਾ ਬਣ ਗਿਆ। ਸ਼ਾਮ ਸਿੰਘ ਅਟਾਰੀ ਨੂੰ ਉਸ ਦੇ ਮੁਕਾਬਲੇ ਭੇਜਿਆ ਗਿਆ, ਜਿੱਥੇ ਜਿੱਤ ਹਾਸਲ ਕੀਤੀ।
ਫਿਰ ਸ਼ਾਮ ਸਿੰਘ ਨੂੰ ਰਾਜਾ ਹੀਰਾ ਸਿੰਘ ਤੇ ਪੰਡਤ ਜੱਲਾ, ਇਹ ਉਹੀ ਪੰਡਤ ਜੱਲਾ ਹੈ ਜਿਸ ਨੇ ਰਾਣੀ ਜਿੰਦਾ ਨੂੰ ਜ਼ਹਿਰ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਰਾਣੀ ਜਿੰਦਾ ਨੂੰ ਇਹਨਾਂ ਦੀਆਂ ਹਰਕਤਾਂ ਦਾ ਪਤਾ ਸੀ। ਸੋ ਪੰਡਤ ਜੱਲੇ ਤੇ ਰਾਜਾ ਹੀਰਾ ਸਿੰਘ ਦੀਆਂ ਉਹ ਚਾਲਾਂ ਦੇ ਵਿੱਚ ਜਿਹੜੇ ਉਹਨਾਂ ਦੀਆਂ ਚਾਲਾਂ ਤੋਂ ਬਚ ਗਏ। ਇਸ ਕਰਕੇ ਲਾਹੌਰ ਦਰਬਾਰ ਵਿੱਚ ਵੀ ਸ਼ਾਮ ਸਿੰਘ ਅਟਾਰੀ ਵਾਲਾ ਆਉਣੇ ਪਸੰਦ ਨਹੀਂ ਸੀ ਕਰਦੇ, ਕਿਉਂਕਿ ਰਾਜਨੀਤੀ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਫਿਰ ਹੀਰਾ ਸਿੰਘ ਤੇ ਜੱਲੇ ਦੇ ਕਤਲ ਮਗਰੋਂ ਜਵਾਹਰ ਸਿੰਘ ਅਤੇ ਰਾਣੀ ਜਿੰਦਾ ਦੀ ਨੀਤੀ ਵੀ ਕਿਤੇ ਨਾ ਕਿਤੇ ਸ਼ਾਮ ਸਿੰਘ ਅਟਾਰੀ ਵਾਲਾ ਦੀ ਸਮਝ ਤੋਂ ਪਰੇ ਸੀ। ਇਸ ਕਰਕੇ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਲੜਾਈ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਨੇ ਹਿੱਸਾ ਨਹੀਂ ਲਿਆ। ਸਭਰਾਵਾਂ ਦੀ ਲੜਾਈ ਦੀ ਪਹਿਲੀ ਰਾਤ ਨੂੰ ਸਿੱਖ ਫੌਜ ਦਾ ਇੱਕ ਜਰਨੈਲ ਤੇਜਾ ਸਿੰਘ ਸ਼ਾਮ ਸਿੰਘ ਅਟਾਰੀ ਪਾਸ ਆਇਆ ਤੇ ਕਹਿਣ ਲੱਗਾ ਕਿ ਕੱਲ੍ਹ ਜੋ ਲੜਾਈ ਹੋਣੀ ਹੈ ਉਹ ਬਹੁਤ ਭਿਆਨਕ ਹੋਵੇਗੀ ਤੇ ਉਸ ਦੇ ਵਿੱਚ ਸਿੱਖਾਂ ਦੀ ਫੌਜ ਦਾ ਜਿੱਤਣਾ ਨਾਮੁਮਕਿਨ ਹੈ। ਤੇਜਾ ਸਿੰਘ ਨੇ ਅਟਾਰੀ ਵਾਲਾ ਨੂੰ ਇਹ ਵੀ ਕਿਹਾ ਕਿ ਉੱਥੋਂ ਭੱਜ ਜਾਣ ਦੇ ਵਿੱਚ ਹੀ ਭਲਾਈ ਹੈ, ਪਰ ਸ਼ਾਮ ਸਿੰਘ ਅਟਾਰੀ ਵਾਲਾ ਨੇ ਕਿਹਾ ਕਿ ਜਾਂ ਤਾਂ ਹੁਣ ਸ਼ਹੀਦ ਹੋਵਾਂਗੇ ਤੇ ਜਾਂ ਜਿੱਤ ਹਾਸਲ ਕਰਾਂਗੇ। ਉਹਨਾਂ ਕਿਹਾ ਕਿ ਉਹ ਤਾਂ ਆਏ ਹੀ ਮਰਨ ਜਾਂ ਮਾਰਨ ਦੇ ਲਈ ਨੇ, ਕਿਸੇ ਹਾਲਤ ਵਿੱਚ ਵੀ ਮੈਦਾਨ ਛੱਡ ਕੇ ਜਾਣਾ ਨਹੀਂ ਚਾਹੀਦਾ। ਅਗਲੇ ਦਿਨ ਲੜਾਈ ਦੇ ਸਮੇਂ ਸ਼ਾਮ ਸਿੰਘ ਅਟਾਰੀ ਵਾਲਾ ਸ਼ੇਰ ਵਾਂਗ ਗੱਜਦਾ ਹੋਇਆ ਮੈਦਾਨੀ ਜੰਗ ਵਿੱਚ ਦਾਖਲ ਹੋਇਆ ਤੇ ਆਪਣੀ ਤਲਵਾਰ ਦੇ ਜੌਹਰ ਵਿਖਾਉਂਦਿਆਂ ਹੋਇਆਂ ਅੰਗਰੇਜ਼ੀ ਰੈਜੀਮੈਂਟ ਦੇ ਉੱਤੇ ਟੁੱਟ ਪਿਆ। ਪਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਪੰਜਾਹ ਵਫਾਦਾਰ ਸਾਥੀਆਂ ਨਾਲ ਅਖੀਰੀ ਦਮ ਤੱਕ ਲੜਦਾ ਰਿਹਾ। ਅਗਲੇ ਦਿਨ ਇਸ ਦੀ ਲਾਸ਼ ਇੱਕ ਢੇਰ ਦੇ ਵਿੱਚੋਂ ਨਿਕਲੀ। ਸ਼ਾਮ ਸਿੰਘ ਦੀ ਲਾਸ਼ ਨੂੰ ਅਟਾਰੀ ਲਿਆਂਦਾ ਗਿਆ। ਇਸ ਦੀ ਪਤਨੀ ਵੀ ਨਾਲ ਹੀ ਸਤੀ ਹੋਈ। ਬਹਾਦਰੀ, ਇਮਾਨਦਾਰੀ ਅਤੇ ਆਚਰਣ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਦਾ ਨਾਂ ਸਦਾ ਉੱਚ ਕੋਟੀ ਦੇ ਵਿਅਕਤੀਆਂ ਦੇ ਵਿੱਚ ਗਿਣਿਆ ਜਾਵੇਗਾ ਤੇ ਪੰਜਾਬ ਦੇ ਇਤਿਹਾਸ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਹਮੇਸ਼ਾ ਹੀ ਅਮਰ ਰਹੇਗਾ। ਸੋ ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ, ਇਹ ਸ਼ਾਮ ਸਿੰਘ ਅਟਾਰੀ ਦੀ ਸਮਾਧ ਹੈ ਤੇ ਇੱਥੇ ਹੀ ਸ਼ਾਮ ਸਿੰਘ ਅਟਾਰੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇੱਕ ਪਾਸੇ ਸਰੋਵਰ, ਜੋ ਸਰੋਵਰ ਬਣਿਆ ਹੈ, ਇਹ ਵੀ ਉਸ ਵੇਲੇ ਜਿਵੇਂ ਕਿ ਪਹਿਲਾਂ ਦੱਸਿਆ ਕਿ ਕੰਵਰ ਨੌਨਿਹਾਲ ਦੀ ਬਰਾਤ ਇੱਥੇ ਛੇ ਮਹੀਨੇ ਰੁਕੀ ਸੀ ਤੇ ਉਹਨਾਂ ਜਾਂਝੀਆਂ ਦੇ ਇਸ਼ਨਾਨ ਪਾਣੀ ਦੇ ਲਈ ਇਹ ਸਰੋਵਰ ਤਿਆਰ ਕੀਤਾ ਗਿਆ ਸੀ। ਸੋ ਸ਼ਾਮ ਸਿੰਘ ਅਟਾਰੀ ਇੱਕ ਵੱਡਾ ਸੂਰਮਾ ਸਿੱਖ ਰਾਜ ਦਾ ਹੋ ਨਿਬੜਿਆ।
ਇਸ ਜਗ੍ਹਾ ਦੀ ਇੱਕ ਖਾਸ ਗੱਲ ਹੋਰ ਹੈ ਕਿ ਜਿੱਥੇ ਇਹ ਜਗ੍ਹਾ ਸ਼ਾਮ ਸਿੰਘ ਅਟਾਰੀ ਦੀ ਸਮਾਧ ਹੈ, ਉੱਥੇ ਹੀ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ਾਮ ਸਿੰਘ ਅਟਾਰੀ ਦੀ ਧੀ ਬੀਬੀ ਨਾਨਕੀ ਦਾ ਵਿਆਹ ਸ਼ੇਰੇ ਪੰਜਾਬ ਦੇ ਪੋਤਰੇ ਕੰਵਰ ਨੌਨਿਹਾਲ ਨਾਲ ਹੋਇਆ ਸੀ। ਉਸ ਸਮੇਂ ਜਿਹੜੀ ਸ਼ੇਰੇ ਪੰਜਾਬ ਹੁਣ ਸ਼ੇਰੇ ਪੰਜਾਬ maharajaranjitsingh ਦੇ ਪੋਤਰੇ ਦੀ ਜੰਝ ਨਿਕਲੀ, ਉਹ ਇਸ ਥਾਂ ਤੇ ਰੁਕੀ ਸੀ। ਛੇ ਮਹੀਨੇ ਤੱਕ ਜੰਝ ਇੱਥੇ ਰੁਕੀ ਗਈ। ਤੇ ਜਿਹੜਾ ਸਰੋਵਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜਾ ਮੇਰੇ ਪਿੱਛੇ ਸਰੋਵਰ ਹੈ, ਇਹ ਸਰੋਵਰ ਵੀ ਉਸ ਟਾਈਮ ਤੇ ਬਣਵਾਇਆ ਗਿਆ ਸੀ। ਸੋ ਜਿਹੜੇ ਸ਼ਾਮ ਸਿੰਘ ਅਟਾਰੀ ਦੀ ਧੀ ਦਾ ਜਦੋਂ ਵਿਆਹ ਹੋਇਆ ਤਾਂ ਸ਼ੇਰੇ ਪੰਜਾਬ ਦੇ ਪੋਤਰੇ ਕੰਵਰ ਨੌਨਿਹਾਲ ਦੀ ਜਿਹੜੀ ਜੰਝ ਹੈ ਇੱਥੇ ਛੇ ਮਹੀਨੇ ਰੁਕੀ, ਛੇ ਮਹੀਨੇ ਤੱਕ ਆਈ ਚਲਾਈ ਚੱਲਦੀ ਰਹੀ ਇਸ ਥਾਂ ਦੇ ਉੱਤੇ। ਸੋ ਇਹ ਜਿਹੜੀ ਥਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਸਰੋਵਰ ਹੈ, ਉਸ ਸਮੇਂ ਦੇ ਵਿੱਚ ਬਣਾਇਆ ਗਿਆ ਸੀ। ਸੋ ਗੁਰਸਿਫਤ ਟੀਵੀ ਦੀ ਇਹ ਪੇਸ਼ਕਸ਼ ਤੁਹਾਨੂੰ ਕਿਵੇਂ ਦੀ ਲੱਗੀ, ਸਾਡੇ ਨਾਲ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ gursift T V.